ਇਹ ਉਹ ਲੋਕ ਨੇ ਸਾਰੇ ਜਿਨ੍ਹਾਂ ਨੇ ਲੋਕਾਂ ਦੀਆਂ ਲਾਸ਼ਾਂ ਦੇ ਉੱਤੇ ਚੜ੍ਹ ਕੇ ਜਿਹੜੀ ਰਾਜਨੀਤੀ ਕੀਤੀ ਹੈ। ਕਿ ਕੁਝ ਤਾਕਤਾਂ ਜਿਹੜੀਆਂ ਉਹ ਚਾਹੁੰਦੀਆਂ ਨੇ ਕਿ ਪੰਜਾਬ ਦਾ ਮਾਹੌਲ ਖਰਾਬ ਹੋਵੇ। ਜਦੋਂ ਇਦਾਂ ਕਹਿੰਦੀਆਂ ਨੇ ਤੇ ਜਿਹੜੇ ਤੱਤ ਜਿਹੜੇ ਇਸ ਕੋਸ਼ਿਸ਼ ਦੇ ਵਿੱਚ ਹੁੰਦੇ ਆ, ਉਹਨਾਂ ਨੂੰ ਇਸ ਚੀਜ਼ ਦਾ ਫਾਇਦਾ ਮਿਲਦਾ। ਉਹਨਾਂ ਨੇ ਐਡਰੈਸ ਦਿੱਤੇ ਇੱਥੋਂ ਵਾਲਿਆਂ ਦੇ, ਰੰਧਾਵਾ ਸਾਹਿਬ ਨੇ। ਵਧੀਆ ਗੱਲ ਤੇ ਮੁਖਤਾਰ ਅੰਸਾਰੀ ਦਾ ਐਡਰੈਸ ਵੀ ਦਿੰਦੇ, ਉਹਨਾਂ ਦੀ ਬਾਇਰਕ ਦਾ ਐਡਰੈਸ ਵੀ ਦਿੰਦੇ। ਸਮਝਦੇ ਕਿ ਨਹੀਂ ਗੱਲ? ਕਿ ਸਾਡੇ ਕੋਲ ਪਹਿਲਾਂ ਸੁੱਖੀ ਰੰਧਾਵੇ ਨੇ ਬੰਦੇ ਮਰਾਏ ਆ ਤੇ ਹੁਣ ਸਾਨੂੰ ਧੱਕਦਾ ਜੇਲ੍ਹਾਂ 'ਚ। ਮੇਰਾ ਖਿਆਲ ਇਹੋ ਜਿਹੇ ਲੀਡਰਾਂ ਨੂੰ ਗੈਂਗਸਟਰਾਂ ਤੇ ਗੱਲ ਕਰਦੇ ਸ਼ਰਮ ਆਉਣੀ ਚਾਹੀਦੀ। ਤੁਸੀਂ ਗ੍ਰਹਿ ਮੰਤਰੀ ਹੁੰਦਿਆਂ ਮੁਖਤਾਰ ਅੰਸਾਰੀ ਨੂੰ ਬਚਾਉਣ ਲਈ ਰੋਪੜ ਦੀ ਜੇਲ੍ਹ 'ਚ ਲਿਆਂਦਾ ਜਾਂ ਤੁਸੀਂ ਇਹ ਕਿੱਦਾਂ ਦੀਆਂ ਗੱਲਾਂ ਕਰਦੇ?
ਉਹ ਕਹਿੰਦੇ ਵਾਰਦਾਤਾਂ ਬਹੁਤ ਹੋ ਰਹੀਆਂ, ਬਹੁਤ ਸਾਰੀ ਫਿਰੌਤੀਆਂ ਦੇ ਕਾਲ ਆ ਰਹੇ ਨੇ, ਬਹੁਤ ਸਾਰੀ ਵਾਰਦਾਤਾਂ ਹੋ ਰਹੀਆਂ।
ਜਿਹੜੀ ਵਾਰਦਾਤਾਂ ਹੋ ਰਹੀਆਂ ਨੇ, ਜੇ ਉਹ ਕਹਿੰਦੇ ਵਾਰਦਾਤਾਂ ਹੋ ਰਹੀਆਂ ਤੇ ਵਾਰਦਾਤਾਂ ਤੇ ਕਾਰਵਾਈ ਨਹੀਂ ਹੋ ਰਹੀ? ਹਰ ਥਾਂ ਤੇ ਕਾਰਵਾਈ ਹੋ ਰਹੀ ਹੈ, ਰੋਜ਼ ਹੀ ਹੋ ਰਹੀ। ਸਾਨੂੰ ਤਾਂ ਜੀ ਆਇਆਂ ਨੂੰ 4 ਸਾਲ ਹੋਏ ਯਾਰ, ਤੁਸੀਂ ਦੇਖਿਓ ਬਣਦਾ ਕੀ ਹੈ, ਸਭ ਕੁਝ ਠੀਕ ਕਰਕੇ ਦਾਂਗੇ।
ਸਾਨੂੰ ਲੈ ਕੇ ਬੀਜੇਪੀ ਔਰ ਸਾਰੀਆਂ ਪਾਰਟੀਆਂ ਸਵਾਲ ਚੁੱਕ ਰਹੀਆਂ।
ਇਹ ਜਿਹੜੀਆਂ ਪਾਰਟੀਆਂ, ਸਵਾਲ ਕੌਣ ਚੁੱਕਦਾ? ਸਵਾਲ ਚੁੱਕਦੀ ਹੈ ਕਾਂਗਰਸ ਤੇ ਬੀਜੇਪੀ। ਜਿੱਦਾਂ ਬੀਜੇਪੀ ਦੇ ਤੁਸੀਂ ਕਹਿੰਦੇ ਹੋ, ਅਸ਼ਵਨੀ ਨੇ ਕਿਹਾ ਕਿ ਇਹ ਜੀ ਉਹ ਪੁਰਾਣੇ ਦਿਨ ਆ ਗਏ ਜੀ, ਉਹ ਜੇ। ਇਹ ਉਹ ਲੋਕ ਨੇ ਸਾਰੇ ਜਿਨ੍ਹਾਂ ਨੇ ਲੋਕਾਂ ਦੀਆਂ ਲਾਸ਼ਾਂ ਦੇ ਉੱਤੇ ਚੜ੍ਹ ਕੇ ਜਿਹੜੀ ਰਾਜਨੀਤੀ ਕੀਤੀ ਹੈ। ਇਹਨਾਂ ਨੂੰ ਹਮੇਸ਼ਾ ਹੀ ਸੁਪਨੇ ਆਉਂਦੇ ਰਹਿੰਦੇ ਆ ਕਿ ਉੱਦਾਂ ਦੀ ਸਥਿਤੀ ਬਣ ਜਾਣੀ ਹੈ ਜੀ ਪੰਜਾਬ 'ਚ, ਇੱਦਾਂ ਹੋ ਚੱਲਿਆ ਜਿੱਦਾਂ। ਕੁਛ ਨਹੀਂ ਹੁੰਦਾ ਜੀ। ਪੰਜਾਬ ਦਾ ਅਮਨ ਕਾਨੂੰਨ ਦੀ ਸਥਿਤੀ ਬਿਲਕੁਲ ਅੰਡਰ ਕੰਟਰੋਲ ਹੈ। ਜਿਹੜੀਆਂ ਕੋਈ ਵਾਰਦਾਤਾਂ ਹੁੰਦੀਆਂ, ਅਸੀਂ ਬੜਾ ਸਪਸ਼ਟ ਮਤਲਬ ਕਹਿ ਰਹੇ ਹਾਂ ਕਿ ਕੁਝ ਤਾਕਤਾਂ ਜਿਹੜੀਆਂ ਉਹ ਚਾਹੁੰਦੀਆਂ ਨੇ ਕਿ ਪੰਜਾਬ ਦਾ ਮਾਹੌਲ ਖਰਾਬ ਹੋਵੇ। ਜਦੋਂ ਇਦਾਂ ਕਹਿੰਦੀਆਂ ਨੇ ਤੇ ਜਿਹੜੇ ਤੱਤ ਜਿਹੜੇ ਇਸ ਕੋਸ਼ਿਸ਼ ਦੇ ਵਿੱਚ ਹੁੰਦੇ ਆ, ਉਹਨਾਂ ਨੂੰ ਇਸ ਚੀਜ਼ ਦਾ ਫਾਇਦਾ ਮਿਲਦਾ। ਤੋ ਮੈਂ ਤੇ ਕਹਿੰਦਾ ਕਿ ਨਾ ਇਦਾਂ ਦੀ ਗੱਲ ਸੀਗੀ, ਨਾ ਇਦਾਂ ਦੀ ਗੱਲ ਹੋਊਗੀ। ਇਦਾਂ ਦਾ ਸੁਪਨਾ ਜਿਹੜਾ ਕਾਂਗਰਸ ਦਾ ਤੇ ਬੀਜੇਪੀ ਦਾ ਕਦੀ ਨਹੀਂ ਪੂਰਾ ਹੋਣ ਵਾਲਾ ਕਿ ਪੰਜਾਬ ਦੇ ਹਾਲਾਤ ਖਰਾਬ ਹੋ ਜਾਣ।
Sukhjinder Randhawa ਕਹਿ ਰਹੇ ਨੇ ਜੀ, ਮੈਂ ਗੈਂਗਸਟਰਾਂ ਦੇ ਐਡਰੈਸ ਦੇ ਦਿੱਤੇ ਜੀ, ਕਾਰਵਾਈ ਕਰੋ।
ਮੇਰਾ ਖਿਆਲ ਹੈ ਕਿ ਚਲੋ ਮੈਂ ਇੱਥੇ ਬਹੁਤਾ ਕੁਝ ਕਹਿਣਾ ਨਹੀਂ ਚਾਹੁੰਦਾ। ਉਹਨਾਂ ਨੇ ਐਡਰੈਸ ਦਿੱਤੇ ਇੱਥੋਂ ਵਾਲਿਆਂ ਦੇ, ਰੰਧਾਵਾ ਸਾਹਿਬ ਨੇ। ਵਧੀਆ ਗੱਲ ਤੇ ਮੁਖਤਾਰ ਅੰਸਾਰੀ ਦਾ ਐਡਰੈਸ ਵੀ ਦਿੰਦੇ, ਉਹਨਾਂ ਦੀ ਬਾਇਰਕ ਦਾ ਐਡਰੈਸ ਵੀ ਦਿੰਦੇ। ਸਮਝਦੇ ਕਿ ਨਹੀਂ ਗੱਲ? ਔਰ ਵਧੀਆ ਗੱਲ ਸੀਗੀ ਕਿ ਹੁਣੇ ਹੀ ਪਿੱਛੇ ਜਿਹੜੇ ਅਕਾਲੀ ਲੀਡਰ ਦੋਸ਼ ਲਾਉਂਦੇ ਉਹਨਾਂ ਦੇ ਉੱਤੇ, ਮੈਂ ਨਹੀਂ ਲਾਉਂਦਾ, ਉਹਨਾਂ ਨੇ ਦੋਸ਼ ਲਾਏ ਪਬਲਿਕਲੀ ਵੀ ਆਹ ਬੰਦਾ ਇਹਨਾਂ ਨੇ ਮਰਵਾਇਆ। ਉਹ ਜੋ ਕੁਛ ਸਰ ਜਿੱਦਣ ਜੱਗੂ ਭਗਵਾਨਪੁਰੀਏ ਦੀ ਮਾਂ ਮਰੀ ਆ, ਜੋ ਕੁਝ ਉਸ ਦਿਨ ਉਹਦੇ ਭਰਾ ਨੇ ਤੇ ਭਤੀਜੇ ਨੇ ਕਿਹਾ ਕਿ ਸਾਡੇ ਕੋਲ ਪਹਿਲਾਂ ਸੁੱਖੀ ਰੰਧਾਵੇ ਨੇ ਬੰਦੇ ਮਰਾਏ ਆ ਤੇ ਹੁਣ ਸਾਨੂੰ ਧੱਕਤਾ ਜੇਲ੍ਹਾਂ 'ਚ। ਮੇਰਾ ਖਿਆਲ ਇਹੋ ਜਿਹੇ ਲੀਡਰਾਂ ਨੂੰ ਗੈਂਗਸਟਰਾਂ ਤੇ ਗੱਲ ਕਰਦੇ ਸ਼ਰਮ ਆਉਣੀ ਚਾਹੀਦੀ ਹੈ। ਤੁਸੀਂ ਗੱਲ ਕਰਦੇ ਹੋ, ਤੁਸੀਂ ਗ੍ਰਹਿ ਮੰਤਰੀ ਹੁੰਦਿਆਂ ਬਖਤਾਰ ਅੰਸਾਰੀ ਨੂੰ ਬਚਾਉਣ ਲਈ ਰੋਪੜ ਦੀ ਜੇਲ੍ਹ 'ਚ ਲਿਆਂਦਾ ਜਾਂ ਤੁਸੀਂ ਇਹ ਕਿੱਦਾਂ ਦੀਆਂ ਗੱਲਾਂ ਕਰਦੇ ਹੋ?
ਉਹ ਕਹਿੰਦੇ ਵਾਰਦਾਤਾਂ ਬਹੁਤ ਹੋ ਰਹੀਆਂ, ਬਹੁਤ ਸਾਰੀ ਫਿਰੌਤੀਆਂ ਦੇ ਕਾਲ ਆ ਰਹੇ ਨੇ, ਬਹੁਤ ਸਾਰੀ ਵਾਰਦਾਤਾਂ ਹੋ ਰਹੀਆਂ।
ਜਿਹੜੀ ਵਾਰਦਾਤਾਂ ਹੋ ਰਹੀਆਂ ਨੇ, ਜੇ ਉਹ ਕਹਿੰਦੇ ਵਾਰਦਾਤਾਂ ਹੋ ਰਹੀਆਂ ਤੇ ਵਾਰਦਾਤਾਂ ਤੇ ਕਾਰਵਾਈ ਨਹੀਂ ਹੋ ਰਹੀ? ਹਰ ਥਾਂ ਤੇ ਕਾਰਵਾਈ ਹੋ ਰਹੀ ਹੈ, ਰੋਜ਼ ਹੀ ਹੋ ਰਹੀ ਹੈ। ਸਮਝਦੇ ਕਿ ਨਹੀਂ ਗੱਲ? ਇਹ ਕੋਈ ਚੰਗੀ ਗੱਲ ਥੋੜ੍ਹੀ ਆ ਕਿ ਤੁਸੀਂ ਕਹਿੰਦੇ ਜੀ ਐਡਰੈਸ ਦੇ ਦਿੱਤੇ ਜੀ, ਫਲਾਣ ਕਰਤਾ ਜੀ, ਢੀਂਗ ਦੇ ਦਿੱਤਾ ਜੀ। ਸਰ, ਗੱਲ ਐਡਰੈਸਾਂ ਦੀ ਨਹੀਂ ਹੈ, ਗੱਲ ਇਹ ਆ ਪੈਦਾ ਕਿੰਨੇ ਕੀਤੇ ਆ।
ਕੌਣ ਕਿੰਨੇ ਪੈਦਾ ਕੀਤੇ ਨਾ?
ਕਾਂਗਰਸ ਅਕਾਲੀਆਂ ਨੇ ਸਰ, ਅਕਾਲੀ ਦਲ ਨੇ, ਕਾਂਗਰਸੀਆਂ ਨੇ ਪੈਦਾ ਕਰਕੇ ਲੋਕਾਂ ਦੇ ਪੁੱਤਾਂ ਨੂੰ ਵਰਤ ਕੇ ਹੁਣ ਜੇਲ੍ਹਾਂ 'ਚ ਧੱਕਤਾ ਵਿਚਾਰਿਆਂ ਨੂੰ। ਹੁਣ ਇਹ ਕਹਿੰਦੇ ਗੈਂਗਸਟਰ ਇਹਨੇ ਪੈਦਾ ਕਰਤੇ ਜੀ, ਉਹਨੇ ਕਰਤੇ ਜੀ, ਆਹ ਥ੍ਰੈਟ ਹੋ ਰਹੀ ਹੈ, ਫਲਾਣਾ ਹੋ ਰਿਹਾ ਜੀ। ਇਹ ਤੁਸੀਂ ਕੀਤੇ ਸਰ। ਤੁਸੀਂ ਜਦ ਪੰਜਾਬ ਦੇ ਲੋਕਾਂ ਨੂੰ ਬੱਚੇ ਸਮਝਦੇ ਹੋ? ਤੁਸੀਂ ਸਟੇਟ ਦੇ ਮਤਲਬ ਡਿਪਟੀ ਮੁੱਖ ਮੰਤਰੀ ਰਹੇ ਹੋ, ਹੋਮ ਮਿਨਿਸਟਰ ਰਹੇ ਹੋ, ਤੁਹਾਡੇ ਹੁੰਦਿਆਂ ਮੁਖਤਾਰ ਅੰਸਾਰੀ ਨੂੰ ਰੋਪੜ ਦੀ ਜੇਲ੍ਹ 'ਚ ਲਿਆਂਦਾ ਗਿਆ। ਕਿਹਨੇ ਲਿਆਂਦਾ ਜੀ? ਉਹਦੀ ਵਾਈਫ ਉਹਨੂੰ ਰੋਜ਼ ਉੱਥੇ ਮਿਲਣ ਜਾਂਦੀ ਸੀ ਇਹਨਾਂ ਦੇ ਰਾਜ ਦੇ ਵਿੱਚ। ਇਹ ਦੇ ਸਕਦੇ ਜਵਾਬ? ਇਹ ਦੇਣ, ਮੁਖਤਾਰ ਅੰਸਾਰੀ ਦਾ ਐਡਰੈਸ ਵੀ ਦੇਣ। ਗੱਲਾਂ ਕਰਨੀਆਂ ਸਰ ਬਹੁਤ ਸੌਖੀਆਂ।
ਕਹਿੰਦੇ ਸਾਡੇ ਰਾਜ ਵੇਲੇ Law & Order ਬਹੁਤ ਵਧੀਆ ਸੀ, ਕਹਿੰਦੇ ਹੁਣ।
ਕਿੰਨਾ ਕੁ ਵਧੀਆ ਸੀ? ਕੀ ਵਧੀਆ ਉਹਨਾਂ ਦੇ ਰਾਜ 'ਚ ਹੀ ਦੱਸੋ ਜਰਾ। ਕਾਂਗਰਸ ਦਾ ਰਾਜ ਸੀ ਜਦੋਂ ਆਪਰੇਸ਼ਨ ਬਲੂ ਸਟਾਰ ਹੋਇਆ। ਕਾਂਗਰਸ ਦਾ ਰਾਜ ਸੀ ਜਦੋਂ ਦਿੱਲੀ ਸਿੱਖਾਂ ਦੇ ਗਲਾਂ 'ਚ ਟਾਇਰ ਪਾ ਕੇ ਸਾੜਤੇ ਸਿੱਖ। ਕਾਂਗਰਸ ਦਾ ਰਾਜ ਸੀਗਾ, ਬੇਅੰਤ ਸਿੰਘ ਦਾ ਰਾਜ ਸੀਗਾ, ਜਦੋਂ ਕਿ ਹਰੀਕੇ ਪੱਤਣ 'ਚ ਮੁੰਡਿਆਂ ਦੀਆਂ ਲਾਸ਼ਾਂ ਸੁੱਟਣ ਜਾਂਦੇ। ਕਿਹੜੇ ਰਾਜ ਦੀ ਗੱਲ ਕਰਦਾ ਸੁੱਖੀ ਰੰਧਾਵਾ? ਗੱਲ ਤੇ ਕਰੇ। ਪੰਜਾਬ ਬਰਬਾਦ ਕਰਤਾ ਯਾਰ ਤੁਸੀਂ, ਮਾਰ ਕੇ ਰੱਖਤਾ ਪੰਜਾਬ ਨੂੰ। ਹੁਣ ਤੁਸੀਂ ਗੱਲਾਂ ਕਰਦੇ ਹੋ, ਨਾ ਕੋਈ ਗੱਲ ਨਾ ਬਾਤ। ਸਾਨੂੰ ਤਾਂ ਜੀ ਆਇਆਂ ਨੂੰ 4 ਸਾਲ ਹੋਏ ਆ ਯਾਰ, ਤੁਸੀਂ ਦੇਖਿਓ ਬਣਦਾ ਕੀ ਹੈ, ਸਭ ਕੁਝ ਠੀਕ ਕਰਕੇ ਦਾਂਗੇ। ਇਸ ਕਰਕੇ ਰੰਧਾਵੇ ਸਾਹਿਬ ਦੀ ਗੱਲ 'ਚ ਕੋਈ ਤੁਕ ਨਹੀਂ। ਮੇਰੀ ਰੰਧਾਵਾ ਸਾਹਿਬ ਨੂੰ ਬੇਨਤੀ ਆ ਸਰ, ਜਿਸ ਪਾਰਟੀ 'ਚ ਤੁਸੀਂ ਕੰਮ ਕਰਦੇ ਹੋ, ਇਸ ਪਾਰਟੀ ਨੇ ਪੰਜਾਬ ਬਰਬਾਦ ਕਰਨ ਦੇ ਵਿੱਚ ਕੋਈ ਕਸਰ ਨਹੀਂ ਛੱਡੀ। ਕਾਂਗਰਸ ਦੇ ਸੱਚੇ ਸਿਪਾਹੀ ਕਹਿੰਦੇ ਆਪਣੇ ਆਪ ਨੂੰ। ਪੰਜਾਬ ਸੂਬੇ ਦੀ ਵੰਡ ਹੋਈ, ਸਾਨੂੰ 60 ਸਾਲ ਹੋ ਗਏ ਰਾਜਧਾਨੀ ਨਹੀਂ ਦਿੱਤੀ ਕਾਂਗਰਸ ਨੇ। ਅਜੇ ਤੱਕ ਸਾਨੂੰ ਚੰਡੀਗੜ੍ਹ ਦੀ ਰਾਜਧਾਨੀ ਨਹੀਂ ਮਿਲੀ। ਸਾਡੇ ਪੰਜਾਬੀ ਬੋਲਦੇ ਇਲਾਕੇ ਖੋਹ ਲਏ, ਸਾਡਾ ਪਾਣੀ ਖੋਹ ਲਿਆ, ਸਾਡੇ ਧਾਮਾਂ ਦੇ ਉੱਤੇ, ਗੁਰਧਾਮਾਂ ਦੇ ਉੱਤੇ ਸਾਡੇ ਤੇ ਟੈਂਕਾਂ ਨਾਲ ਹਮਲੇ ਕੀਤੇ। ਇਹ ਕਿਹੜੀ ਕਾਂਗਰਸ ਦੀ ਕਿਹੜੀ ਗੱਲ ਕਰਦੇ ਜੀ ਇਹ? ਇਹਨਾਂ ਨੂੰ ਅਧਿਕਾਰ ਕੀ ਹੈ ਪੰਜਾਬ ਦੀ ਗੱਲ ਕਰਨ ਦਾ? ਇਹ ਪਹਿਲਾਂ ਮੰਨਣ ਕਿ ਇਹਨਾਂ ਦੀ ਪਾਰਟੀ ਨੇ, ਇੰਦਰਾ ਗਾਂਧੀ ਨੇ ਸਾਨੂੰ ਰਾਜਧਾਨੀ ਨਹੀਂ ਲੈਣ ਦਿੱਤੀ ਹੈ। ਮੰਨਣ ਕਿ ਕੈਪਟਨ ਅਮਰਿੰਦਰ ਸਿੰਘ ਨੇ ਨਹਿਰ ਦਾ ਕਪੂਰੀ ਮੋਰਚਾ ਕਿਹਦੇ ਕਰਕੇ ਲੱਗਾ ਸੀਗਾ। ਯਾਰ ਤੁਸੀਂ ਆਪੇ ਪਾਣੀ ਦੇ ਦਿੰਦੇ ਹੋ, ਆਪੇ ਰਾਖੇ ਬਣ ਜਾਂਦੇ ਹੋ, ਆਪੇ ਗੈਂਗਸਟਰ ਪੈਦਾ ਕਰ ਲੈਂਦੇ ਹੋ, ਆਪੇ ਕਹਿੰਦੇ ਹੋ ਸਾਡੇ ਰਾਜ 'ਚ ਆਹ ਨਹੀਂ ਹੋਇਆ ਜੀ, ਆਹ ਨਹੀਂ ਹੋਇਆ ਜੀ। ਇਹ ਸਭ ਲੋਕ ਜਾਣਦੇ ਆ, ਸਾਰਾ ਕੁਝ ਹਿਸਟਰੀ ਜਾਣਦੇ ਆ। ਇਸ ਕਰਕੇ ਰੰਧਾਵਾ ਸਾਹਿਬ ਨੂੰ ਬੇਨਤੀ ਹੈ ਕਿ ਸਰ, ਪਹਿਲਾਂ ਕੀ ਕਹਿੰਦੇ ਹੁੰਦੇ ਆ, ਝਾੜੂ ਮਾਰ ਲਿਆ ਕਰੋ ਆਪਣੇ ਥੱਲੇ।
ਅਜੇ ਤੇ ਬਹੁਤ ਕੁਛ ਆ, ਕਵਾਂਗੇ ਅਗਲੇ ਦਿਨ ਹੀ, ਦੱਸਾਂਗੇ ਇਹਨਾਂ ਨੂੰ, ਕੋਈ ਗੱਲ ਨਹੀਂ, ਹੋਰ ਵੀ ਬਹੁਤ ਚੀਜ਼ਾਂ ਦੱਸਾਂਗੇ। ਇਹ ਕਰਕੇ ਸਰ ਕਰਨਾ ਕੰਮ ਕੋਈ ਚੰਗਾ ਕੀਤਾ ਨਹੀਂ। ਬੰਦੇ ਉੱਥੇ ਬਿਆਨ ਦੇਣ ਦੇ ਕਿ ਸਾਡੇ ਕੋਲ ਬੰਦੇ ਮਰਾਏ ਜੀ। ਬੰਦੇ ਬਿਆਨ ਦੇਣ ਦੇ ਆ ਵੀ ਸਾਡੇ ਕੋਲ ਬੰਦੇ ਮਰਾਏ ਸੁੱਖੀ ਰੰਧਾਵੇ ਨੇ। ਆਪਾਂ ਚੰਗੇ ਬਣ ਬਣ ਕੇ ਬਹਿਣ ਦੇ ਯਾਰ। ਸਰ, ਇਹਨਾਂ ਦੀ ਗੱਲ 'ਚ ਕੋਈ ਦਮ ਦੁਮ ਨਹੀਂ, ਕੁਛ ਨਹੀਂ। ਨਾ ਇਹਨਾਂ ਨੂੰ ਕਿਸੇ ਨੇ ਪੱਠੇ ਪਾਉਣੇ, ਨਾ ਇਹਨਾਂ ਦੀ ਕੋਈ ਸਰਕਾਰ ਆਉਣੀ, ਨਾ ਇਹਨਾਂ ਦੀ ਦੁਬਾਰਾ ਕੋਈ ਪਾਰਟੀ ਆਉਣੀ।
ਠੀਕ ਹੈ।